ਬੱਚਾ ਬੱਚਾ ਵਾਕਿਫ ਹੈ ਸਾਂਦਲਬਾਰ ਦੇ ਉਸ ਲੋਕ ਨਾਇਕ ਤੋਂ, ਜਿਸ ਤੋਂ ਰਜਵਾੜਾ ਸ਼ਾਹੀ ਥਰ-ਥਰ ਕੰਬਦੀ ਸੀ। ਉਹੀ ਰੋਬਿਨ ਹੁੱਡ Dulla Bhatti, ਜਿਸ ਨੇ ਪੰਜਾਬ ਦੀ ਕਿਸਾਨੀ ਲਈ ਅਜਿਹਾ ਡਗਾ ਮਾਰਿਆ ਕਿ ਧਮਕ ਦਿੱਲੀ ਦੇ ਸ਼ਾਹੀ ਦਰਵਾਜ਼ਿਆਂ ਤੱਕ ਸੁਣਾਈ ਦਿੱਤੀ। ਉਹੀ Dulla Bhatti ਜਿਸ ਨੇ ਉਹਨਾਂ ਘਰਾਂ 'ਚ ਦਾਨ ਮੰਗਿਆ ਜਿਨ੍ਹਾਂ ਘਰ ਨਵੇਂ ਬੱਚਿਆਂ ਦੀ ਪੈਦਾਇਸ਼ ਹੋਈ ਸੀ। ਉਦੋਂ ਤੋਂ ਸ਼ੁਰੂ ਹੋਈ ਸੀ ਲੋਹੜੀ ਦੀ ਰੀਤ। ਸੁਣਦੇ ਹਾਂ ਸਨ ਆਫ ਪੰਜਾਬ ਦੀ ਜੀਵਨ ਗਾਥਾ। ਲਾਹੌਰ ਲਾਗੇ ਪਿੰਡ ਭੱਟੀਆਂ, ਸਾਂਦਲਬਾਰ। ਦਾਦਾ ਸਾਂਦਲ ਭੱਟੀ, ਬੱਤੀ ਪਿੰਡਾਂ ਦਾ ਸਰਦਾਰ। ਮੁਗਲ ਹਕੂਮਤ ਨੂੰ ਜ਼ਮੀਨਾਂ ਦਾ ਲਗਾਨ ਦੇਣਾ ਬੰਦ ਕਰਤਾ। ਮੁਗਲ ਫੌਜਾਂ ਨੇ ਫੜ ਲਿਆ। ਲੋਕਾਂ ਦੇ ਦਿਲਾਂ ਵਿੱਚ ਦਹਿਸ਼ਤ ਪਾਉਣ ਖਾਤਰ ਸਿਰ ਕਲਮ ਕਰਤਾ, ਲਾਸ਼ਾਂ 'ਚ ਫੂਸ ਭਰਤਾ ਤੇ ਲਾਹੌਰ ਦੇ ਕਿਲੇ ਦੇ ਮੁੱਖ ਦਰਵਾਜ਼ੇ ਤੇ ਟੰਗ ਦਿੱਤਾ। ਸ਼ਹਾਦਤ ਦਾ ਜਾਮ ਪੀ ਗਏ ਪਿਓ ਪੁੱਤਰ। ਹੋਇਆ ਕੀ, ਪਿਓ ਦੀ ਮੌਤ ਤੋਂ ਚਾਰ ਮਹੀਨੇ ਬਾਅਦ ਦੁੱਲੇ ਦਾ ਜਨਮ ਹੋਇਆ। ਇਸ ਲੋਕ ਨਾਇਕ ਬਾਰੇ ਕਈ ਕਿੱਸਿਆਂ ਦੀ ਹਕੀਕਤ ਹੈ ਜਿਹੜੀ ਉਹ ਕੋਸੋਂ ਦੂਰ ਹੈ। ਤੇ ਫਿਰ ਹਕੀਕਤ ਕੀ ਹੈ? ਤੁਰਦੇ ਹਾਂ ਉਸ ਪਗਡੰਡੀ ਵੱਲ। ਰਾਏ ਅਬਦੁੱਲਾ ਖਾਨ ਉਰਫ Dulla Bhatti। ਕਹਿੰਦੇ ਨੇ ਕਿ ਅਕਬਰ ਦੇ ਲੜਕੇ ਸਲੀਮ ਜਹਾਂਗੀਰ ਨੂੰ ਦੁੱਲੇ ਦੀ ਮਾਤਾ ਲੱਧੀ ਨੇ ਦੁੱਧ ਪਿਆ ਕੇ ਜਵਾਨ ਕੀਤਾ, ਪਰ ਇਹ ਹਕੀਕਤ ਨਹੀਂ ਹੈ। ਦੁੱਲਾ ਸਾਂਦਲਬਾਰ 'ਚ ਪੈਦਾ ਹੋਇਆ ਸੀ ਪੰਦਰਾਂ ਸੌ ਸੰਤਾਲੀ 'ਚ ਤੇ ਸਲੀਮ ਜਹਾਂਗੀਰ ਪੰਦਰਾਂ ਸੌ ਉਣੱਤਰ ਨੂੰ ਫਤਿਹਪੁਰ ਸਿਕਰੀ 'ਚ। ਉਮਰ ਦਾ ਫਰਕ ਦੇਖ ਲਓ। ਦੂਜਾ, Dulla Bhatti ਦੇ ਬਾਪ ਫਰੀਦ ਖਾਨ ਭੱਟੀ ਤੇ ਦਾਦੇ ਸਾਂਦਲ ਭੱਟੀ ਨੂੰ ਅਕਬਰ ਨੇ ਨਹੀਂ, ਲਾਹੌਰ ਦੇ ਸ਼ਾਹੀ ਅਹਿਲਕਾਰਾਂ ਨੇ ਫਾਂਸੀ ਲਗਾਇਆ ਸੀ। ਉਦੋਂ ਅਕਬਰ ਦੀ ਉਮਰ ਤਾਂ ਸਿਰਫ ਪੰਜ ਸਾਲ ਦੀ ਸੀਗੀ। ਪੰਦਰਾਂ ਅਕਤੂਬਰ ਪੰਦਰਾਂ ਸੌ ਬਿਆਲੀ ਦਾ ਜਨਮ ਹੈ ਅਕਬਰ ਦਾ। ਇੱਕ ਗੱਲ ਹੋਰ ਹੈ, ਦੁੱਲੇ ਭੱਟੀ ਨੂੰ ਡਾਕੂ, ਲੁਟੇਰਾ, ਧਾੜਵੀ ਤਾਂ ਲਿਖਤਾ, ਪਰ Dulla Bhatti, Dulla Bhatti ਹੈ ਕਿਸਾਨਾਂ ਦਾ ਮੁਹਰੈਲ। ਲੋਕਾਂ ਦੇ ਮਨਾਂ 'ਚ ਆਬਾਦ ਦੁੱਲਾ, Dulla Bhatti, ਨਿਤਾਣਿਆਂ ਦਾ ਮਦਦਗਾਰ, ਨਾਬਰ ਲੋਕ ਸਾਹਿਤ ਦੇ ਵਿੱਚ ਵੱਖਰੀ ਥਾਂ ਮੱਲਣ ਵਾਲਾ ਸਨ ਆਫ ਪੰਜਾਬ Dulla Bhatti।
ਹੁਣ ਹਕੀਕਤ ਵੱਲ ਵਧਦੇ ਹਾਂ। ਦੁੱਲੇ ਨੂੰ ਪੜ੍ਹਨੇ ਲਾਇਆ, ਪਰ ਉਹਦਾ ਮਨ ਨਾ ਲੱਗਿਆ। ਵੱਖਰੇ ਸੁਭਾਅ ਦਾ ਮਾਲਕ ਸੀ ਉਹ। ਵੈਸੇ ਉਹਦਾ ਪਹਿਲਾ ਹਥਿਆਰ ਸੀ ਗੁਲੇਲ। ਜਦੋਂ ਔਰਤਾਂ ਖੂਹ ਤੋਂ ਪਾਣੀ ਭਰਨ ਆਉਂਦੀਆਂ ਤਾਂ ਗੁਲੇਲਾਂ ਦੇ ਨਾਲ ਪੱਥਰ ਮਾਰ ਕੇ ਘੜਾ ਭੰਨ ਦਿੰਦਾ। ਨੰਦੀ ਨੇ ਤਾਨਾ ਮਾਰਿਆ, ਦੁੱਲਿਆ, ਔਰਤਾਂ ਦੇ ਘੜੇ ਤਾਂ ਭੰਨ ਸਕਦਾ ਹੈ, ਅਗਰ ਅਣਖ ਹੈ ਤਾਂ ਜਾ ਮੁਗਲਾਂ ਨਾਲ ਮੱਥਾ ਲਾ, ਜਿਹੜੇ ਤੇਰੇ ਪਿਓ ਦਾਦੇ ਨੂੰ ਬੰਨ੍ਹ ਕੇ ਲਾਹੌਰ ਲੈ ਗਏ ਸੀਗੇ ਤੇ ਉੱਚੇ ਬੁਰਜ ਤੇ ਲਟਕਾ ਦਿੱਤਾ ਸੀ। ਲਾਲੋ ਲਾਲ ਹੋ ਗਿਆ ਦੁੱਲਾ। ਮਾਂ ਕੋਲ ਗਿਆ, ਸਾਰੀ ਵਾਰਦਾਤ ਪੁੱਛੀ। ਹਿਮਾਯੂੰ ਨੇ ਮਰਵਾਤਾ ਸੀ ਪਿਓ ਦਾਦਾ। ਸੁਣ ਕੇ ਖੂਨ ਉਬਾਲੇ ਖਾਣ ਲੱਗ ਪਿਆ। ਆਖਦਾ, ਮੁਗਲਾਂ ਦੀ ਹਰੇਕ ਬਸਤੀ ਢਾਹ ਦਿਆਂਗਾ। ਫਿਰ ਕੀ ਸੀ, ਪਿੰਡ ਦੇ ਜਵਾਨ ਇਕੱਠੇ ਕੀਤੇ, ਛਵੀਆਂ, ਗੰਡਾਸੇ, ਨੇਜੇ, ਤੀਰ ਕਮਾਨ ਤੇ ਟਕਵੇ ਉਹਨਾਂ ਨੂੰ ਵੰਡ ਤੇ। ਸ਼ੁਰੂ ਹੋ ਗਿਆ ਮੁਗਲਾਂ ਖਿਲਾਫ ਬਗਾਵਤ ਦਾ ਫੈਸਲਾ। ਲੁੱਟਮਾਰ ਕਰਦੇ, ਸਰਕਾਰੀ ਖਜ਼ਾਨੇ ਲੁੱਟਦੇ ਤੇ ਗਰੀਬਾਂ 'ਚ ਵੰਡ ਦਿੰਦੇ। ਕਈਆਂ ਕੁੜੀਆਂ ਦੇ ਵਿਆਹ ਕੀਤੇ। ਕਰਦਿਆਂ ਕਰਦਿਆਂ ਕਾਇਮ ਕਰ ਲਈ ਉਸਨੇ ਲੋਕ ਪੱਖੀ ਹਕੂਮਤ। ਅਲੀ ਸੌਦਾਗਰ, ਕਾਬਲ ਦਾ ਵਪਾਰੀ, ਪੰਜ ਸੌ ਘੋੜੇ ਲੈ ਚੱਲਿਆ ਅਕਬਰ ਬਾਦਸ਼ਾਹ ਵਾਸਤੇ। ਘੇਰ ਲਿਆ ਦੁੱਲੇ ਨੇ, ਖੋਹ ਲਏ ਘੋੜੇ ਤੇ ਵੰਡ ਤੇ ਆਪਣੇ ਦੋਸਤਾਂ ਨੂੰ। ਅਲੀ ਨੇ ਡਰਾਵਾ ਦਿੱਤਾ ਅਕਬਰ ਦਾ, ਪਰ ਪੰਜਾਬ ਦਾ ਸ਼ੇਰ Dulla Bhatti ਉਹ ਡਰ ਜੇ, ਇਹ ਕਿਵੇਂ ਹੋ ਸਕਦਾ ਹੈ? ਚੰਗਾ ਕੁੱਟਿਆ ਅਲੀ ਨੂੰ ਤੇ ਭਜਾ ਦਿੱਤਾ। ਇੱਕ ਵਾਰੀ ਹੋਰ ਮਾਤ ਦਿੱਤੀ ਸੀ ਅਕਬਰ ਨੂੰ, ਸਮਾਨ ਲੁੱਟ ਕੇ ਪੂਰੇ ਕਾਫਲੇ ਦਾ। ਕਾਫਲੇ ਦੇ ਸਰਦਾਰ ਨੂੰ ਵੀ ਚੰਗੀ ਨਸੀਹਤ, ਸਿਰ ਕਲਮ ਕਰਕੇ ਬਾਦਸ਼ਾਹ ਨੂੰ ਭੇਜਤਾ। ਅਕਬਰ ਨੇ ਦੁੱਲੇ ਦਾ ਤੋਹਫਾ ਵੇਖਿਆ ਤੇ ਬੜਾ ਤੜਫਿਆ। ਫੌਜ ਭੇਜੀ ਪਟੀਆਂ ਪਿੰਡ। ਕੁਦਰਤੀ ਉਸ ਵਕਤ ਦੁੱਲਾ ਘਰ 'ਚ ਨਹੀਂ ਸੀਗਾ, ਨਾਨਕੇ ਗਿਆ ਸੀ। ਫੌਜੀ ਲਸ਼ਕਰ ਨੇ ਕਬਜ਼ਾ ਕਰ ਲਿਆ ਪਿੰਡ ਤੇ। ਦੁੱਲੇ ਦੀ ਭੈਣ ਬਖਤੋ ਨਿਸ਼ਾ ਨੂੰ ਮਾਰਤਾ। ਮਾਂ ਲੱਧੀ ਤੇ ਦੋ ਬੀਵੀਆਂ ਖੁੱਲਰਾਂ ਤੇ ਨੂਰਾ ਕੈਦ ਕਰ ਲਈਆਂ। ਲੱਗ ਗਿਆ ਪਤਾ ਦੁੱਲੇ ਨੂੰ, ਘੇਰ ਲਿਆ ਫਿਰ ਲਸ਼ਕਰ ਨੂੰ ਰਾਹ ਦੇ ਵਿੱਚ ਹੀ। ਕਾਫਲੇ ਦਾ ਸਰਦਾਰ ਡਿੱਗਿਆ ਪੈਰੀਂ ਦੁੱਲੇ ਦੀ ਮਾਂ ਦੇ, ਤਾਂ ਹੀ ਜਾਨ ਬਖਸ਼ਤੀ ਦੁੱਲੇ ਨੇ ਤੇ ਛੱਡਤਾ ਉਹਨਾਂ ਨੂੰ। ਹੁਣ ਦੋ ਲੜਕੀਆਂ ਦੀ ਗੱਲ ਕਰੀਏ, ਸੁੰਦਰੀ ਤੇ ਮੁੰਦਰੀ, ਦੋਵੇਂ ਭੈਣਾਂ ਸੁੰਦਰਦਾਸ ਬ੍ਰਾਹਮਣ ਦੀਆਂ ਧੀਆਂ। ਰਿਸ਼ਤੇ ਤੈਅ ਹੋ ਗਏ, ਪਰ ਸੁੰਦਰਦਾਸ ਵਿਚਾਰਾ ਗਰੀਬ, ਪੈਸਾ ਨਹੀਂ ਸੀ। ਕੁੜੀਆਂ ਸੋਹਣੀਆਂ ਸੁਨੱਖੀਆਂ ਸਨ ਤੇ ਪਿੰਡ ਦਾ ਨੰਬਰਦਾਰ ਡਰਾ ਧਮਕਾ ਕੇ ਲੜਕੀਆਂ ਨੂੰ ਵਿਆਹੁਣਾ ਚਾਹੁੰਦਾ ਸੀ। ਲੜਕੇ ਵਾਲੇ ਵੀ ਖੌਫਜ਼ਦਾ, ਦਿਨ ਵਕਤ ਬਰਾਤ ਲਿਆਉਣ ਤੋਂ ਜਵਾਬ ਦੇਤਾ।
ਕੀ ਕਰਦਾ ਵਿਚਾਰਾ ਸੁੰਦਰਦਾਸ? ਪੁੱਜ ਗਿਆ ਦੁੱਲੇ ਭੱਟੀ ਕੋਲ। ਦੁੱਲੇ ਨੇ ਨੰਬਰਦਾਰ ਦੇ ਖੇਤ ਨੂੰ ਅੱਗ ਲਾਤੀ ਤੇ ਬਣ ਗਿਆ ਲੜਕੀ ਦਾ ਪਿਓ। ਰਾਤ ਨੂੰ ਪ੍ਰਬੰਧ ਕੀਤਾ ਵਿਆਹ ਦਾ, ਜੰਗਲ 'ਚ ਚਾਨਣ ਵਾਸਤੇ ਲੱਕੜੀਆਂ ਦੀ ਅੱਗ ਬਾਲੀ। ਦੁੱਲੇ ਨੇ ਘਰਾਂ ਤੋਂ ਉਗਰਾਹੀ ਕੀਤੀ, ਉਹਨਾਂ ਘਰਾਂ ਤੋਂ ਜਿਨ੍ਹਾਂ ਘਰ ਨਵੇਂ ਬੱਚਿਆਂ ਦੀ ਪੈਦਾਇਸ਼ ਹੋਈ ਸੀ। ਦੁੱਲੇ ਕੋਲ ਸੇਰ ਸ਼ੱਕਰ ਸੀਗੀ, ਸ਼ਗਨ ਵਜੋਂ ਦਿੱਤੀ ਉਸ ਕੁੜੀਆਂ ਨੂੰ। ਉਦੋਂ ਤੋਂ ਚੱਲ ਪਈ ਲੋਹੜੀ ਮਨਾਉਣ ਦੀ ਇਹ ਰੀਤ। ਦੁੱਲੇ ਨੇ ਮੁਗਲ ਸਰਕਾਰ ਦੀ ਸਰਦਾਰੀ ਨੂੰ ਵੰਗਾਰਿਆ। ਖੁੱਲੀ ਹਵਾ ਵਾਲੀ ਵਿਦਰੋਹੀ ਰੂਹ ਕਦੋਂ ਕਿਸੇ ਤੋਂ ਫਤਵਾ ਕਬੂਲਦੀ ਹੈ? ਪੰਜਾਬ ਦੀ ਕਿਸਾਨੀ ਤੇ ਸਰਕਾਰੀ ਤੰਤਰ ਖਿਲਾਫ ਬਗਾਵਤ ਦੀ ਗੁੜਤੀ ਜਿਹੜੀ ਦਿੱਤੀ ਹੈ, ਉਹ ਤਾਂ ਦੁੱਲੇ ਨੇ ਹੀ ਦਿੱਤੀ ਹੈ। ਅਕਬਰ ਨੇ ਭਾਵੇਂ ਡਾਕੂ ਦਾ ਨਾਂ ਦਿੱਤਾ, ਪਰ ਦੁੱਲਾ ਦੁੱਲਾ ਸੀ ਗਰੀਬਾਂ ਦਾ ਮਸੀਹਾ। ਵੰਗਾਰਿਆ ਅਕਬਰ ਨੂੰ, ਲਗਾਨ ਦੇਣਾ ਬੰਦ ਕਰਤਾ। ਦਿੱਲੀ ਆਗਰੇ ਦੇ ਦਰਵਾਜ਼ਿਆਂ ਤੱਕ ਪੁੱਜ ਗਈ ਦੁੱਲੇ ਦੀ ਧਮਕ। ਤਾਈਓ ਅਕਬਰ ਨੇ ਆਗਰੇ ਤੋਂ ਲਾਹੌਰ ਨੂੰ ਬਣਾ ਲਿਆ ਸੀ ਰਾਜਧਾਨੀ। ਪੰਜਾਬ ਦੀ ਕਿਸਾਨੀ ਤੇ ਸਰਕਾਰੀ ਤੰਤਰ ਖਿਲਾਫ ਬਗਾਵਤ ਦੀ ਗੁੜਤੀ ਜਿਹੜੀ ਦਿੱਤੀ ਸੀ ਦੁੱਲੇ ਨੇ, ਉਸ ਤੋਂ ਤੰਗ ਆ ਕੇ ਸੂਹ ਦੇ ਲਈ ਜਸੂਸ ਭੇਜਿਆ ਸੰਦਲਬਾਰ 'ਚ। ਦੁੱਲਾ ਵੀ ਪੰਜਾਬ ਦਾ ਸ਼ੇਰ ਪੁੱਤਰ ਸੀ। ਦਾੜੀ ਮੁੱਛਾਂ ਮੁੰਨਤੀਆਂ ਸੂਈਏ ਦੀਆਂ। ਹਾਕਮ ਨੂੰ ਬੜਾ ਗੁੱਸਾ ਚੜਿਆ ਤੇ ਹੁਕਮ ਦਿੱਤਾ ਕਿ ਦੁੱਲੇ ਤੇ ਉਹਦੇ ਪਰਿਵਾਰ ਦੀਆਂ ਮੁਸ਼ਕਾਂ ਬੰਨ੍ਹ ਕੇ ਪੇਸ਼ ਕੀਤਾ ਜਾਵੇ। ਮੁਗਲਾਂ ਦੀ ਭਾਰੀ ਸੈਨਾ ਘੇਰ ਲਿਆ ਦੁੱਲੇ ਨੂੰ। ਪਹਿਲਾ ਦਿਨ ਮਹਿਰੂਮੂ ਅਮਲੀ ਭਾਜੜਾਂ ਪਾਈਆਂ ਉਹਨੇ। ਦੂਜਾ ਦਿਨ ਦੁੱਲੇ ਦੇ ਪੁੱਤਰ ਨੂਰ ਖਾਂ ਡਟ ਕੇ ਮੁਕਾਬਲਾ ਕੀਤਾ ਉਹਨੇ ਵੀ, ਤੇ ਆਖਿਰ ਦੁੱਲਾ ਭੱਟੀ ਨੇ ਡਟ ਕੇ ਮੁਕਾਬਲਾ ਕੀਤਾ। ਫਿਰ ਕੀ ਹੋਇਆ, ਫੜਦੇ ਹਾਂ ਉਹ ਵੀ ਪਗਡੰਡੀ। ਸਰਕਾਰੀ ਖਜ਼ਾਨੇ ਲੁੱਟਣ ਦਾ ਦੋਸ਼, ਸਰਕਾਰ ਵਿਰੁੱਧ ਜੰਗ ਛੇੜਨ ਦਾ ਦੋਸ਼, ਕਰਤਾ ਹੁਕਮ ਫੌਜੀ ਦਸਤੇ ਨੂੰ ਦੁੱਲੇ ਨੂੰ ਗ੍ਰਿਫਤਾਰ ਕਰਨ ਦਾ। ਪੈ ਗਿਆ ਘੇਰਾ ਦੁੱਲੇ ਨੂੰ, ਬਾਰਾਂ ਹਜ਼ਾਰ ਸੈਨਿਕ। ਇੱਥੇ ਵੀ ਦੋ ਗੱਲਾਂ ਮੂਹਰੇ ਆਈਆਂ ਨੇ। ਇੱਕ ਇਹ ਕਿ ਬਹੁਤ ਦੇਰ ਮੁਕਾਬਲਾ ਹੋਇਆ ਤੇ ਫਿਰ ਗੱਲਬਾਤ ਚੱਲੀ, ਤਾਂ ਦੁੱਲੇ ਦੇ ਖਾਣੇ ਵਿੱਚ ਕੋਈ ਚੀਜ਼ ਮਿਲਾ ਦਿੱਤੀ ਗਈ, ਬੇਹੋਸ਼ ਹੋ ਗਿਆ, ਲਾਹੌਰ ਜੇਲ੍ਹ 'ਚ ਬੰਦ ਕਰਤਾ। ਦੂਜਾ ਇਹ ਕਿ ਦੁੱਲੇ ਨੂੰ ਘੇਰਾ ਪਾ ਕੇ ਗ੍ਰਿਫਤਾਰ ਕਰ ਲਿਆ ਗਿਆ, ਪੇਸ਼ ਕੀਤਾ ਅਕਬਰ ਬਾਦਸ਼ਾਹ ਦੇ ਮੂਹਰੇ, ਫਾਂਸੀ ਦਾ ਹੁਕਮ। ਦਿਨ ਛੱਬੀ ਮਾਰਚ ਪੰਦਰਾਂ ਸੌ ਨੜਿਨਵੇਂ। ਲੋਕਾਂ ਦਾ ਭਾਰੀ ਇਕੱਠ ਲਾਹੌਰ 'ਚ, ਨੌ ਲੱਖਾ ਬਾਜ਼ਾਰ, ਮੁਹੱਲਾ ਨਖਾਸ ਚੌਂਕ ਕਹਿੰਦੇ ਨੇ, ਲੰਡਾ ਬਾਜ਼ਾਰ।
ਚੜ੍ਹਾ ਦਿੱਤਾ ਫਾਂਸੀ ਉਸ ਸੂਰਮੇ ਨੂੰ ਤਾਂ ਕਿ ਤਮਾਮ ਲੋਕ ਲੁਕਾਈ ਦੁੱਲੇ ਦੇ ਚਿਹਰੇ ਤੇ ਮੌਤ ਦਾ ਦਰਦ ਤੇ ਖੌਫ ਦੇਖ ਸਕੇ। ਲਾਹੌਰ ਦੇ ਕੋਤਵਾਲ ਮਲਿਕ ਅਲੀ ਨੂੰ ਹੁਕਮ ਸੀ ਅਕਬਰ ਦਾ ਕਿ ਸੂਲੀ ਤੇ ਚੜ੍ਹਦੇ ਦੁੱਲੇ ਦੀ ਮਨੋਦਸ਼ਾ ਆਖਰੀ ਲਫ਼ਜ਼ਾਂ ਤੋਂ ਜਾਣੂ ਕਰਵਾਇਆ ਜਾਵੇ। ਦੁੱਲੇ ਦਾ ਕਹਿਰ ਹੋਰ ਵੇਖੋ, ਲਾਸ਼ ਵੀ ਨਾ ਦਿੱਤੀ ਵਾਰਸਾਂ ਨੂੰ, ਮਿਆਣੀ ਸ਼ਾਹ ਦੇ ਕਬਰਸਤਾਨ ਦੇ ਵਿੱਚ ਦਫਨਾਇਆ ਗਿਆ। ਉਸ ਦਿਨ ਤੋਂ ਲੈ ਕੇ ਕਈ ਦਿਨਾਂ ਤੱਕ ਘਰਾਂ ਦੇ ਵਿੱਚ ਲੋਕਾਂ ਨੇ ਚੁੱਲ੍ਹੇ ਵੀ ਨਾ ਬਾਲੇ, ਹਰ ਕੋਈ ਦੁਖੀ। ਪੰਜਾਬੀ ਅੱਜ ਵੀ ਯਾਦ ਕਰਦੇ ਨੇ ਤੇ ਸਦਾ ਅਮਰ ਰਹੇਗਾ ਪੰਜਾਬ ਦਾ ਸ਼ੇਰ ਪੁੱਤਰ Dulla Bhatti।